ਪਿਛਲੇ ਇੱਕ ਸੌ ਵੀਹ ਦਿਨਾਂ ਤੋਂ ਮੈਂ, ਤੁਸੀਂ ਦੇਖਿਆ ਹੋਣਾ, ਕੋਰਟ ਦੀ ਕੋਈ ਹੀਅਰਿੰਗ ਨਹੀਂ ਹੋਈ ਜਿੱਥੇ ਮੈਂ ਨਹੀਂ ਆਈ। ਮੈਂ ਚੰਡੀਗੜ੍ਹ ਤੋਂ ਲੈ ਕੇ, ਡਿਸਟ੍ਰਿਕਟ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਭੱਜਦੀ ਪਈ ਹਾਂ।
ਹੂੰ
ਜਿਹੜੇ ਅਕਿਊਜ਼ ਹੈਗੇ ਨੇ, ਉਹ ਘੁੰਮਦੇ ਪਏ ਨੇ। ਪਟਿਆਲੇ ਆ ਕੇ ਆਪਣੇ ਘਰ ਆਉਂਦੇ ਨੇ, ਸ਼ਾਮ ਨੂੰ ਬੈਠਦੇ ਨੇ, ਦਾਰੂ ਪੀਂਦੇ, ਖਾਣਾ ਖਾਂਦੇ ਨੇ, ਘੁੰਮਦੇ ਨੇ। ਚੰਡੀਗੜ੍ਹ ਪੁਲਿਸ ਨੂੰ ਅਸੀਂ ਚਿੱਠੀਆਂ ਦੇ ਦੇ ਕੇ ਦੇ ਦੇ ਕੇ ਥੱਕ ਗਏ ਕਿ ਇਹ ਇਨਵੈਸਟੀਗੇਸ਼ਨ ਨੂੰ ਅੱਗੇ ਕਿਉਂ ਨਹੀਂ, ਇਹ ਕਿਉਂ ਨਹੀਂ, ਐਮਐਲਆਰ ਦਾ ਕਿਉਂ ਨਹੀਂ ਕੀਤਾ, ਜਿਹੜਾ ਡਾਕਟਰ ਨੇ ਝੂਠੀ ਐਮਐਲਆਰ ਬਣਾਈ ਹੈ ਉਸ ਦੀ ਇਨਵੈਸਟੀਗੇਸ਼ਨ ਕਰੋ। ਤੁਸੀਂ ਇਹ ਕਿਉਂ ਨਹੀਂ ਇਨਵੈਸਟੀਗੇਟ ਕਰ ਰਹੇ ਕਿ ਐਫ ਆਈ ਆਰ ਡਿਲੇ ਕਿਉਂ ਹੋਈ ਸੀ, ਜਦੋਂ ਹਾਈ ਕੋਰਟ ਨੇ ਆਰਡਰ ਦਿੱਤੇ ਕਿ ਡਿਲੇ ਆਫ ਐਫ ਆਈ ਆਰ ਜਿਹੜੇ ਸੀਨੀਅਰ ਆਫਸਰਸ ਇਨਵੋਲਵਡ ਹਨ ਉਹਨਾਂ ਨੂੰ ਇਨਵੋਲਵ ਕਰੋ। ਤੇ ਜਿਹੜੇ ਪੁਲਿਸ ਇੰਸਪੈਕਟਰ ਹਨ ਇਹਨਾਂ ਨੂੰ ਨਾ ਫੜਨ ਦਾ ਕਾਰਨ ਕੀ ਹੈ?
ਹੂੰ
ਕਾਰਨ ਜੀ ਇਹੀ ਹੈ ਕਿਉਂਕਿ ਅਗਰ ਇਹ ਚਾਰ ਫੜੇ ਗਏ ਤੇ ਵੱਡੇ ਸੀਨੀਅਰ ਅਫਸਰਾਂ ਦੀ ਜਿਹੜੀ ਕਰਤੂਤਾਂ ਨੇ ਉਹ ਵੀ ਸਾਹਮਣੇ ਆ ਜਾਣਗੀਆਂ।
ਹੂੰ
ਉਹ ਕਰਤੂਤਾਂ ਜਿਹੜਾ ਮੰਡੌਰ ਕੇਸ ਸੀਗਾ, ਜਿਹੜਾ ਐਨਕਾਊਂਟਰ ਕਰਕੇ ਆਏ ਸੀ, ਜਿਸ ਦੀ ਖੁਸ਼ੀ ਚ ਪੀਤੇ ਹੋਏ ਇਹਨਾਂ ਨੇ ਇਹ ਕਾਂਡ ਕੀਤਾ।
ਹੂੰ ਹੂੰ ਜਸ਼ਨ ਮਨਾ।
ਮਤਲਬ ਇਹ ਜਿਹੇ ਬੰਦੇ ਕਿ ਜਿਹੜੇ ਦਿੱਲੀ ਤੋਂ ਸਾਰੇ ਕੱਢ ਕੇ ਪੰਜਾਬ ਲੈ ਕੇ ਆ ਕੇ ਉਹਨਾਂ ਨੂੰ ਸੀਟਾਂ ਤੇ ਨੌਕਰੀਆਂ ਦੇ ਦਿੱਤੀ, ਪੰਜਾਬ ਦੇ ਕੇ ਬੰਦੇ ਗਏ ਗੁਜਰੇ ਹੈਗੇ ਨੇ।
ਹੂੰ
ਮਤਲਬ ਤੁਸੀਂ ਉਹਨਾਂ ਨੂੰ ਇੰਨਾ ਲਾਇਕ ਨਹੀਂ ਸਮਝਦੇ ਕਿ ਉਹ ਆਪਣੀ ਸਰਕਾਰ ਨੂੰ ਚਲਾ ਸਕਦੇ ਨੇ। ਪੰਜਾਬ ਦੇ ਅੰਦਰ ਤੁਸੀਂ ਦਿੱਲੀ ਤੋਂ ਸਾਰੇ ਬੰਦਿਆਂ ਨੂੰ ਲਿਆ ਕੇ ਇੱਥੇ ਕਰੋੜਾਂ ਰੁਪਏ ਦੀ ਸੈਲਰੀਜ਼ ਤੇ ਉਹਨਾਂ ਨੂੰ ਐਕੋਮੋਡੇਸ਼ਨ ਪ੍ਰੋਵਾਈਡ ਕਰ ਦਿੱਤੀ। ਕਿਉਂ? ਕਿਉਂਕਿ ਉਹਨਾਂ ਨੂੰ ਦਿੱਲੀ ਤੋਂ ਦਿੱਲੀ ਤੋਂ ਝਾੜੂ ਮਾਰ ਕੇ ਕੱਢਿਆ ਤੇ ਪੰਜਾਬ ਸਰਕਾਰ ਨੇ ਸਾਰਿਆਂ ਨੂੰ ਅੰਦਰ ਕਰ ਲਿਆ।
ਚੰਡੀਗੜ੍ਹ ਪੁਲਿਸ ਨੇ ਸਾਢੇ ਤਿੰਨ ਮਹੀਨੇ ਬੀਤਣ ਤੋਂ ਬਾਅਦ ਵੀ ਹਾਲੇ ਜਾਂਚ ਨੂੰ ਕਿਸੇ ਵੀ ਲੌਜੀਕਲ ਐਂਡ ਤੱਕ ਨਹੀਂ ਪਹੁੰਚਾਇਆ। ਇਸੇ ਕਰਕੇ ਪਰਿਵਾਰਕ ਮੈਂਬਰਾਂ ਵੱਲੋਂ ਇੱਕ ਵਾਰ ਫਿਰ ਤੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ। ਪਰਿਵਾਰਕ ਮੈਂਬਰ ਸਾਡੇ ਨਾਲ ਨੇ ਜਸਵਿੰਦਰ ਕੌਰ ਬਾਠ ਜੀ, ਇਹਨਾਂ ਨਾਲ ਗੱਲਬਾਤ ਕਰਦੇ ਨੇ। ਮੈਡਮ, ਇੱਕ ਵਾਰ ਫਿਰ ਤੋਂ ਹਾਈ ਕੋਰਟ ਦੇ ਦਰ ਤੇ ਕਿਉਂ ਪਹੁੰਚਣਾ ਪਿਆ? ਕੀ ਕੋਈ ਕਾਰਵਾਈ ਹਾਲੇ ਤੱਕ ਚੰਡੀਗੜ੍ਹ ਪੁਲਿਸ ਵੱਲੋਂ ਨਹੀਂ ਕੀਤੀ ਗਈ?
ਜੀ, ਕਾਰਵਾਈ ਕੁਝ ਸਾਹਮਣੇ ਦਿਖਦੀ ਨਹੀਂ।
ਹੂੰ
ਸਾਢੇ ਤਿੰਨ ਮਹੀਨੇ ਤੇ ਜੀ, ਕੱਲ ਦੇ ਦਿਨ 'ਚ ਪੂਰੇ ਚਾਰ ਮਹੀਨੇ ਹੋ ਗਏ ਨੇ ਇਸ ਘਟਨਾ ਨੂੰ ਘਟੇ ਹੋਏ, ਇੱਕ ਸੌ ਵੀਹ ਦਿਨ ਪੂਰੇ ਹੋ ਗਏ ਨੇ ਕੱਲ।
ਜੀ ਹੂੰ
ਪਹਿਲੇ ਤੇ ਅੱਠ ਦਿਨ ਦੇ ਦਸ ਦਿਨ ਪੰਜਾਬ ਪੁਲਿਸ ਨੇ ਐਫ ਆਈ ਆਰ ਡਿਲੇ ਕੀਤੀ, ਜਿਸ ਵਿੱਚ ਨਾਨਕ, ਐਸਐਸਪੀ ਨਾਨਕ ਜਿਹੜੇ ਹੁਣ ਡੀਆਈਜੀ, ਉਹਨਾਂ ਨੂੰ ਪ੍ਰਮੋਟ ਕੀਤਾ ਗਿਆ ਫॉर ਕ੍ਰਿਮੀਨਲ ਐਕਟੀਵਿਟੀਜ਼, ਉਹਨਾਂ ਨੂੰ ਪ੍ਰਮੋਟ ਕੀਤਾ ਗਿਆ।
ਹੂੰ ਹੂੰ
ਉਹਨਾਂ ਦੀ ਡਿਲੇ ਦੀ ਕੋਈ ਇਨਵੈਸਟੀਗੇਸ਼ਨ ਨਹੀਂ ਹੋਈ।
ਹੂੰ
ਚੰਡੀਗੜ੍ਹ ਪੁਲਿਸ ਨੇ ਅੱਜ ਤੱਕ, ਹੁਣੇ ਤੱਕ ਮੇਰੀ ਸਟੇਟਮੈਂਟ ਹੋਰ ਮੇਰੇ ਬ੍ਰਦਰ ਇਨ ਲਾ ਢਿੱਲੋਂ ਸਾਹਿਬ ਦੀ ਵੀ ਸਟੇਟਮੈਂਟ ਨਹੀਂ ਕੀਤੀ ਅਜੇ ਤੱਕ। ਜਿਹੜਾ ਐਫ ਆਈ ਆਰ ਜਿੱਦਾਂ ਹੋਈ, ਜਦੋਂ ਕਰਾਈ ਹੈ, ਜਿਹੜੀ ਪੁਲਿਸ ਪੀਸੀਆਰ ਨੂੰ ਰਿਪੋਰਟ ਕੀਤਾ ਹੈ, ਇਹ ਸਾਰੇ ਇਨਸੀਡੈਂਟ ਨੂੰ ਮੇਰੇ ਹਸਬੰਡ ਔਰ ਬੇਟੇ ਤੇ ਹਸਪੀਟਲ ਸੀਗੇ, ਅਸੀਂ ਰਿਪੋਰਟ ਕੀਤਾ, ਸਾਡੀ ਹੀ ਅਜੇ ਤੱਕ ਸਟੇਟਮੈਂਟ ਨਹੀਂ ਲਿੱਤੀ ਸਾਢੇ ਤਿੰਨ ਮਹੀਨੇ ਤੇ।
ਹੂੰ
ਤੇ ਤੁਸੀਂ ਸੋਚੋ, ਅਸੀਂ ਪਿਛਲੇ ਇੱਕ ਸੌ ਵੀਹ ਦਿਨਾਂ ਤੋਂ ਮੈਂ, ਤੁਸੀਂ ਦੇਖਿਆ ਹੋਣਾ, ਕੋਰਟ ਦੀ ਕੋਈ ਹੀਅਰਿੰਗ ਨਹੀਂ ਹੋਈ ਜਿੱਥੇ ਮੈਂ ਨਹੀਂ ਆਈ।
ਹੂੰ
ਮੈਂ ਚੰਡੀਗੜ੍ਹ ਤੋਂ ਲੈ ਕੇ, ਡਿਸਟ੍ਰਿਕਟ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਭੱਜਦੀ ਪਈ ਹਾਂ।
ਹੂੰ
ਜਿਹੜੇ ਅਕਿਊਜ਼ ਹੈਗੇ ਨੇ, ਉਹ ਘੁੰਮਦੇ ਪਏ ਨੇ। ਪਟਿਆਲੇ ਆ ਕੇ ਆਪਣੇ ਘਰ ਆਉਂਦੇ ਨੇ, ਸ਼ਾਮ ਨੂੰ ਬੈਠਦੇ ਨੇ, ਦਾਰੂ ਪੀਂਦੇ, ਖਾਣਾ ਖਾਂਦੇ ਨੇ, ਘੁੰਮਦੇ ਨੇ। ਅਸੀਂ ਜਿਹੜੇ ਵਿਕਟਮ ਹੈਗੇ ਆ ਔਰ ਉਹ ਵੀ I am feeling that we are accused and they are victim, ਕਿਉਂਕਿ ਉਹ ਤੇ ਬੈਠੇ ਇੰਜੋਏ ਕਰ ਰਹੇ ਨੇ ਜੀ।
ਹੂੰ
ਅਕਿਊਜ਼ ਜਿਹੜੇ ਵਿਕਟਮ ਆ, ਅਸੀਂ ਅਕਿਊਜ਼ ਦੀਆਂ ਟਰੀਟ ਕੀਤੇ ਜਾ ਰਹੇ ਹਾਂ ਜੀ।
ਹੂੰ
ਪ- ਚੰਡੀਗੜ੍ਹ ਪੁਲਿਸ ਨੂੰ ਅਸੀਂ ਚਿੱਠੀਆਂ ਦੇ ਦੇ ਕੇ ਦੇ ਦੇ ਕੇ ਥੱਕ ਗਏ ਹਾਂ ਕਿ ਇਹ ਇਨਵੈਸਟੀਗੇਸ਼ਨ ਨੂੰ ਅੱਗੇ ਕਿਉਂ ਨਹੀਂ, ਇਹ ਕਿਉਂ ਨਹੀਂ, ਐਮਐਲਆਰ ਦਾ ਕਿਉਂ ਨਹੀਂ ਕੀਤਾ, ਜਿਹੜਾ ਡਾਕਟਰ ਨੇ ਝੂਠੀ ਐਮਐਲਆਰ ਬਣਾਈ ਹੈ ਉਸ ਦੀ ਇਨਵੈਸਟੀਗੇਸ਼ਨ ਕਰੋ। ਤੁਸੀਂ ਇਹ ਕਿਉਂ ਨਹੀਂ ਇਨਵੈਸਟੀਗੇਟ ਕਰ ਰਹੇ ਕਿ ਐਫ ਆਈ ਆਰ ਡਿਲੇ ਕਿਉਂ ਹੋਈ ਸੀ, ਜਦੋਂ ਹਾਈ ਕੋਰਟ ਨੇ ਆਰਡਰ ਦਿੱਤੇ ਕਿ ਡਿਲੇ ਆਫ ਐਫ ਆਈ ਆਰ ਜਿਹੜੇ ਸੀਨੀਅਰ ਆਫਸਰਸ ਇਨਵੋਲਵਡ ਹਨ ਉਹਨਾਂ ਨੂੰ ਇਨਵੋਲਵ ਕਰੋ। ਤੁਸੀਂ ਮੰਨੋਗੇ ਨਹੀਂ, ਜਿਹੜਾ ਨਾਲ ਦਾ ਢਾਬਾ ਸੀਗਾ, ਬਾਬਾ ਢਾਬਾ, ਉਸ ਦੀ ਡੀਵੀਆਰ ਵੀ ਪੁਲਿਸ ਵਾਲਿਆਂ ਨੇ ਆਪਣੇ ਕਬਜ਼ੇ 'ਚ ਲੈ ਕੇ ਗਾਇਬ ਕਰ ਦਿੱਤੀ ਗਈ।
ਹੂੰ ਹੂੰ ਹੂੰ
ਹੋਰ ਅਜੇ ਤੱਕ ਚੰਡੀਗੜ੍ਹ ਪੁਲਿਸ ਇਹ ਇਨਵੈਸਟੀਗੇਟ ਨਹੀਂ ਕਰ ਪਾਈ ਕਿ ਡੀਵੀਆਰ ਕੌਣ ਚੱਕ ਕੇ ਲੈ ਕੇ ਗਿਆ।
ਮਤਲਬ ਮਾਮਲਾ ਸਬੂਤ ਖਤਮ ਕਰਨ ਦਾ ਵੀ ਹੈਗਾ।
ਜੀ ਬਿਲਕੁਲ, ਤੁਸੀਂ ਇਹ ਦੇਖੋ, ਇਹ ਚਾਰ ਮਹੀਨੇ ਤੋਂ ਜਿਹੜੇ ਪੁਲਿਸ ਇੰਸਪੈਕਟਰ ਨਹੀਂ ਪਕੜੇ ਗਏ, ਕਹਿੰਦੇ ਜੀ ਇੱਕ ਸੌ ਚੌਂਹਠ ਤੇ ਚਾਰ ਬੰਦਿਆਂ ਦੇ ਬਿਆਨ ਕਰਾਏ, ਇੱਕ ਸੌ ਚੌਂਹਠ ਤੇ ਚਾਰ ਬੰਦਿਆਂ ਦੇ ਕਿਸ ਤੇ ਬਿਆਨ ਕਰਾਏ?
ਹੂੰ
ਜਿਹੜੇ ਫੇਕ ਐਵੀਡੈਂਸ ਬਣਾਏ ਜਾ ਰਹੇ, ਜਿਹੜੇ ਢਾਬੇ ਵਾਲੇ ਉਹ ਹੈਗੇ ਨੇ, ਜਿਨ੍ਹਾਂ ਨੇ ਸੱਠ ਐਫ ਆਈ ਆਰ ਪੈਂਹਠ ਉਹਨਾਂ ਨੂੰ ਜ਼ਬਰਦਸਤੀ ਲਾਂਚ ਕੀਤੀ ਸੀਗੀ ਕ੍ਰਾਸ ਐਫ ਆਈ ਆਰ ਕਰਨ ਲਈ, ਜਿਸ ਨੂੰ ਸਾਨੂੰ ਕਿਹਾ ਵੀ ਗਿਆ ਸੀਗਾ ਕਿ ਅਗਰ ਤੁਸੀਂ ਕੰਪਰੋਮਾਈਜ਼ ਨਹੀਂ ਕਰੋਗੇ ਤੇ ਤੁਹਾਡੇ ਉੱਪਰ ਪਰਚਾ ਕਰ ਦਿੱਤਾ ਜਾਏਗਾ ਕ੍ਰਾਸ।
ਜੀ ਜੀ
ਤੁਸੀਂ ਇਹ ਦੇਖੋ, ਉਹਨਾਂ ਦੇ ਇੱਕ ਸੌ ਚੁਰੰਜਾ ਦੇ ਬਿਆਨ ਕਰਾਏ ਜਾ ਰਹੇ, ਜਿਹੜੇ ਚਾਰ ਇੰਸਪੈਕਟਰ ਪੰਜਾਬ ਪੁਲਿਸ ਉਹਨਾਂ ਨੂੰ ਫੜ ਨਹੀਂ ਪਾਈ, ਜਾਂ ਚੰਡੀਗੜ੍ਹ ਪੁਲਿਸ ਯੂਟੀ ਚਾਰ ਇੰਸਪੈਕਟਰਾਂ ਨੂੰ ਨਹੀਂ ਫੜ ਪਾਈ।
ਹੂੰ ਹੂੰ
ਅੱਜ ਕੋਈ ਕ੍ਰਿਮੀਨਲ ਨੂੰ ਫੜਨਾ ਹੋਏ ਤੇ ਇੱਕ ਘੰਟੇ ਜਾ ਕੇ ਫੜ ਲੈਂਦੇ ਨੇ, ਤੇ ਜਿਹੜੇ ਪੁਲਿਸ ਇੰਸਪੈਕਟਰ ਨੇ ਇਹਨਾਂ ਨੂੰ ਨਾ ਫੜਨ ਦਾ ਕਾਰਨ ਕੀ ਹੈ?
ਹੂੰ ਹੂੰ
ਕਾਰਨ ਜੀ ਇਹੀ ਹੈ ਕਿਉਂਕਿ ਅਗਰ ਇਹ ਚਾਰ ਫੜੇ ਗਏ ਤੇ ਵੱਡੇ ਸੀਨੀਅਰ ਅਫਸਰਾਂ ਦੀ ਜਿਹੜੀ ਕਰਤੂਤਾਂ ਨੇ ਉਹ ਵੀ ਸਾਹਮਣੇ ਆ ਜਾਣਗੀਆਂ।
ਹੂੰ
ਉਹ ਕਰਤੂਤਾਂ ਜਿਹੜਾ ਮੰਡੌਰ ਕੇਸ ਸੀਗਾ, ਜਿਹੜਾ ਐਨਕਾਊਂਟਰ ਕਰਕੇ ਆਏ ਸੀ, ਜਿਸ ਦੀ ਖੁਸ਼ੀ ਚ ਪੀਤੇ ਹੋਏ ਇਹਨਾਂ ਨੇ ਇਹ ਕਾਂਡ ਕੀਤਾ, ਜਸ਼ਨ ਮਨਾਉਂਦੇ ਹੋਏ ਇਹਨਾਂ ਨੇ ਬੰਦੇ ਨੂੰ, ਇਨਸਾਨ ਨੂੰ ਇਨਸਾਨ ਸਮਝਣਾ ਛੋੜ ਦਿੱਤਾ।
ਹੂੰ ਹੂੰ ਜਸ਼ਨ ਮਨਾ ਰਹੇ ਸੀ।
ਉਸ ਮਾਇਆ ਦੀ ਹਾਏ ਮੇਰੇ ਕੋਲ ਆ ਕੇ ਇਹ ਗਿਰੇ, ਹੋਰ ਮੈਨੂੰ ਇੱਕ ਰੱਬ ਨੇ ਤਿਆਰ ਕੀਤਾ ਇਹਨਾਂ ਨੂੰ ਸਜ਼ਾ ਦਿਵਾਉਣ ਲਈ।
ਹੂੰ
ਦੂਜੀ ਸਭ ਤੋਂ ਵੱਡੀ ਦੁਰਘਟਨਾ ਹੈ, ਦੇਖੋ ਤੁਸੀਂ, ਪੰਜਾਬ ਇਹ ਬਿਲਕੁਲ ਪੁਲਿਸ ਸਟੇਟ ਬਣ ਗਈ ਹੈ।
ਹੂੰ
ਤੁਸੀਂ ਆਪ ਦੇਖਿਆ ਨਾ, ਸਾਨੂੰ ਸੰਦੀਪ ਆਪਣੇ ਮੋਡਗਿਲ ਸਰ ਸੀਗੇ, ਉਹਨਾਂ ਨੇ ਬਹੁਤ ਸਟਰੋਂਗ ਆਰਡਰ ਦਿੱਤੇ ਸੀਗੇ।
ਹੂੰ
ਉਹ ਸਟਰੋਂਗ ਆਰਡਰ ਦਾ ਜਵਾਬ ਜਦੋਂ ਐਫੀਡੇਵਿਟ ਦਿੱਤਾ ਸੀ ਨਾਨਕ ਸਿੰਘ ਨੇ, ਅਪੋਲੋਜੀ ਮੰਗੀ ਸੀਗੀ, ਮਾਫੀ ਮੰਗੀ ਸੀਗੀ ਡਿਲੇ ਆਫ ਐਫ ਆਈ ਆਰ। ਮਗਰ ਮਾਫੀ ਨਾਲ ਕੀ ਸਾਡੇ ਗਮ ਹੋਰ ਮੇਰਾ ਹਸਬੰਡ ਜਾਂ ਮੇਰਾ ਬੇਟੇ ਦੀ ਉੱਥੇ ਮੌਤ ਹੋ ਜਾਂਦੀ, ਜੇ ਉਹ ਇਹਨਾਂ ਨੇ ਗਨ ਵੀ ਕੌਕ ਕੀਤੀ ਹੈ, ਤੇ ਉਹ ਮਾਫੀ ਕਾਫੀ ਹੁੰਦੀ?
ਹੂੰ ਹੂੰ
ਫਿਰ ਮੋਡਗਿਲ ਸਰ ਨੇ ਰਿਪਲਾਈ ਮੰਗਿਆ ਸੀਗਾ, ਜਿਸ ਦਾ ਰਿਪਲਾਈ ਅੱਜ ਤੱਕ ਕੋਰਟ ਨੂੰ ਨਹੀਂ ਮਿਲਿਆ।
ਹੂੰ
ਜਦੋਂ ਇਹ ਹਰਪ੍ਰੀਤ ਦਾ ਬੈਂਚ ਚੇਂਜ ਹੋ ਗਿਆ, ਹਰਪ੍ਰੀਤ ਦੇ ਗਿਆ, ਉਹਨਾਂ ਨੇ ਬਸ ਸੀਬੀਆਈ ਮਾਰਕ ਕਰ ਦਿੱਤੀ, ਉਹਨਾਂ ਨੇ ਕੋਈ ਵੀ ਐਫੀਡੇਵਿਟ ਨਹੀਂ ਮੰਗੇ ਸੀਗੇ।
ਹੂੰ
ਉਦੋਂ ਜਦੋਂ ਯੂਟੀ ਨੂੰ ਦਿੱਤੀ, ਯੂਟੀ ਤੇ ਅਨੂਪ ਚਿਤਕਾਰਾ ਸਰ ਨੇ ਇੰਨੇ ਸਟਰੋਂਗ ਆਰਡਰ ਦਿੱਤੇ, ਇਹਨਾਂ ਦੇ ਬੇਲ ਜਦੋਂ ਅਪੋਜ਼ ਹੋਈ, ਉਸ ਬੇਲ ਦੇ ਅਪੋਜ਼ ਹੋਣ ਤੋਂ ਬਾਵਜੂਦ ਵੀ ਇੱਕ ਮਹੀਨਾ ਲੰਘ ਗਿਆ ਪਲੱਸ, ਫਿਰ ਵੀ ਅੱਜ ਤੱਕ ਇਹ ਚਾਰ ਪੁਲਿਸ ਵਾਲਿਆਂ ਨੂੰ ਨਹੀਂ ਫੜ ਸਕੇ।
ਹੂੰ ਹੂੰ ਹੂੰ
ਇਦਾਂ ਹੋ ਸਕਦਾ ਹੈ ਕਿ ਪੰਜਾਬ ਦੇ ਚਾਰ ਜਿਹੜੇ ਇੰਸਪੈਕਟਰ ਹਨ, ਉਹਨਾਂ ਨੂੰ ਪੰਜਾਬ ਪੁਲਿਸ ਜਾਂ ਯੂਟੀ ਪੁਲਿਸ ਫੜ ਨਹੀਂ ਪਾਈ?
ਅੱਛਾ, ਤੁਹਾਨੂੰ ਇਹ ਲੱਗਦਾ ਕਿ ਇੱਥੇ ਵੀ ਮੈਨੇਜ ਹੋ ਰਹੀਆਂ ਚੀਜ਼ਾਂ?
ਜੀ, ਮੈਨੇਜ ਨਹੀਂ ਹੁੰਦੀ ਤੇ ਤੁਸੀਂ ਇਹ ਦੇਖੋ, ਸਾਡੀ ਸਟੇਟਮੈਂਟ ਕਹਿੰਦੇ ਲੈਣ ਦੀ ਲੋੜ ਨਹੀਂ ਹੈ। ਜੋ ਇਨਵੈਸਟੀਗੇਸ਼ਨ ਕਰਨੀ ਸੀਗੀ, ਜੋ delay of F I R, ਉਹ ਕਹਿੰਦੇ ਜੀ ਅਸੀਂ delay of F I R investigation ਕਿੱਦਾਂ ਕਰਾਂਗੇ, ਉਹ ਕੋਰਟ ਨੇ ਆਰਡਰ ਦੇਣੇ।
ਹੂੰ
ਹਰ ਇੱਕ ਚੀਜ਼ ਕੋਰਟ ਨੇ ਕਰਨੀ ਹੈ ਤੇ ਪੰਜਾਬ ਪੁਲਿਸ ਖਾਲੀ ਕੀ ਬੰਦਿਆਂ ਨੂੰ ਕੁੱਟਣ ਲਈ ਜਾਂ ਫੇਕ ਐਨਕਾਊਂਟਰ ਲਈ ਹੈਗੀ?
ਨਹੀਂ, ਪੰਜਾਬ ਸਰਕਾਰ ਤੋਂ ਵੀ ਤੁਹਾਨੂੰ ਇਨਸਾਫ ਨਹੀਂ ਮਿਲਿਆ। ਤੁਸੀਂ ਤਾਂ ਮੁੱਖ ਮੰਤਰੀ ਤੱਕ ਨੂੰ ਮਿਲ ਕੇ ਆਏ ਸੀ, ਉਹਨਾਂ ਨੇ ਭਰੋਸਾ ਤੱਕ ਦਿੱਤਾ ਸੀ ਵੀ ਅਸੀਂ ਕਾਰਵਾਈ ਕਰਾਂਗੇ।
ਜੀ, ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਹੈ, ਉਹ ਪਹਿਲੀ ਗੱਲ ਤੇ ਜਿਹੜਾ ਸਰਦਾਰ ਸਰਦਾਰਾਂ ਨੂੰ ਹੀ ਰੋਲ ਦੇਣ ਲਈ ਛੱਡ ਦਿੱਤਾ, ਉਸ ਮਤਲਬ ਆਪਣੇ ਆਪ ਨੂੰ ਆਪਾਂ ਨੂੰ ਯੂਪੀ ਬਿਹਾਰ ਤੇ ਹੀ ਵੇਚ ਦਿੱਤਾ ਪੰਜਾਬ ਨੂੰ, ਉਸ ਸਰਕਾਰ ਤੋਂ ਆਪਾਂ ਕੀ ਕੀ ਕਹਿ ਸਕਦੇ ਹਾਂ?
ਹੂੰ
ਦੇਖੋ, ਤੁਸੀਂ ਦੇਖ ਰਹੇ ਹੋ ਸਾਡੇ ਪੰਜਾਬ ਦੇ ਨੌਜਵਾਨ, ਮਾਨ ਸਰਕਾਰ ਨੇ ਕਿਹੜੇ ਮਤਲਬ ਇਹੋ ਜਿਹੇ ਬੰਦੇ ਕਿ ਜਿਹੜੇ ਦਿੱਲੀ ਤੋਂ ਸਾਰੇ ਕੱਢ ਕੇ ਪੰਜਾਬ ਲੈ ਕੇ ਆ ਕੇ ਉਹਨਾਂ ਨੂੰ ਸੀਟਾਂ ਤੇ ਨੌਕਰੀਆਂ ਦੇ ਦਿੱਤੀ।
ਹੂੰ
ਪੰਜਾਬ ਦੇ ਕੇ ਬੰਦੇ ਗਏ ਗੁਜਰੇ ਹੈਗੇ?
ਹੂੰ
ਮਤਲਬ ਤੁਸੀਂ ਉਹਨਾਂ ਨੂੰ ਇੰਨਾ ਲਾਇਕ ਨਹੀਂ ਸਮਝਦੇ ਕਿ ਉਹ ਆਪਣੀ ਸਰਕਾਰ ਨੂੰ ਚਲਾ ਸਕਦੇ ਨੇ?
ਹੂੰ
ਪੰਜਾਬ ਦੇ ਅੰਦਰ ਤੁਸੀਂ ਦਿੱਲੀ ਤੋਂ ਸਾਰੇ ਬੰਦਿਆਂ ਨੂੰ ਲਿਆ ਕੇ ਇੱਥੇ ਕਰੋੜਾਂ ਰੁਪਏ ਦੀ ਸੈਲਰੀਜ਼ ਤੇ ਉਹਨਾਂ ਨੂੰ ਐਕੋਮੋਡੇਸ਼ਨ ਪ੍ਰੋਵਾਈਡ ਕਰ ਦਿੱਤੀ। ਕਿਉਂ? ਕਿਉਂਕਿ ਉਹਨਾਂ ਨੂੰ ਦਿੱਲੀ ਤੋਂ ਦਿੱਲੀ ਤੋਂ ਝਾੜੂ ਮਾਰ ਕੇ ਕੱਢਿਆ ਤੇ ਪੰਜਾਬ ਸਰਕਾਰ ਨੇ ਸਾਰਿਆਂ ਨੂੰ ਅੰਦਰ ਕਰ ਲਿਆ।
ਹੂੰ
ਤੇ ਤੁਸੀਂ ਸੋਚੋ ਕਿ ਉਹ ਭਗਵੰਤ ਮਾਨ ਜਿਹੜੇ ਮੇਰੇ ਸਿਰ ਤੇ ਕਹਿੰਦਾ ਕਿ ਤੁਸੀਂ ਬੇਟੀ ਹੋ ਮੇਰੇ ਤੇ ਤੁਹਾਨੂੰ ਛੇ ਵਜੇ ਇਨਸਾਫ, ਉਹ ਛੇ ਵਜੇ ਨੂੰ ਅੱਜ ਤਿੰਨ ਮਹੀਨੇ ਹੋ ਗਏ, ਨੱਬੇ ਦਿਨ ਸਰਕਾਰ ਨੇ ਇੱਕ ਫੋਨ ਨਹੀਂ ਕੀਤਾ। ਕਿਉਂ? ਕਿਉਂਕਿ ਸਰਕਾਰ ਨੂੰ ਪਤਾ ਹੈ ਜਿਹੜਾ ਇਹ ਕੇਸ ਹੈ ਉਹ ਫੇਕ ਐਨਕਾਊਂਟਰ ਨਾਲ ਲਿੰਕ ਹੈਗਾ, ਜਿਹੜਾ ਮੰਡੌਰ ਫੇਕ ਐਨਕਾਊਂਟਰ ਹੈ, ਤੇ ਇਸ ਵਿੱਚ ਬਹੁਤ ਸਾਰੀ ਚੀਜ਼ਾਂ ਔਰ ਬਹੁਤ ਸਾਰੇ ਸੀਨੀਅਰ ਆਫਸਰਸ ਜਿਹੜੇ ਇਨਵੋਲਵ ਹਨ, ਉਹਨਾਂ ਦੀ ਪੋਲਾਂ ਖੁੱਲਣਗੀ।
ਹੂੰ
ਉਹਨਾਂ ਨੂੰ ਬਚਾਉਣ ਲਈ ਇਹ ਕੇਸ ਨੂੰ ਸੀਬੀਆਈ ਨੂੰ ਵੀ ਸੌਂਪਣ ਨਹੀਂ ਦਿੱਤਾ ਗਿਆ।
ਹੂੰ ਹੂੰ ਸਾਡੇ ਨਾਲ ਗੁਰਤੇਜ ਸਿੰਘ ਜੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਅੱਜ ਕੋਰਟ ਦੇ ਵਿੱਚ ਕੀ ਕੀ ਹੋਇਆ ਪਹਿਲਾਂ?
ਦੇਖੋ, ਕੋਰਟ 'ਚ ਅੱਜ ਜੱਜ ਸਾਹਿਬ ਨੇ ਜੋ ਉਹਨਾਂ ਦੀ ਬਾਡੀ ਲੈਂਗੁਏਜ ਸੀ, ਜੋ ਉਹਨਾਂ ਦਾ ਗੁੱਸਾ ਸੀ, ਜੋ ਦਰਦ ਸੀ, ਉਹ ਦੇਖਣ ਨੂੰ ਮਿਲਿਆ ਹੈ।
ਹੂੰ ਹੂੰ
ਕਿਉਂਕਿ ਜੱਜ ਸਾਹਿਬ ਨੇ ਕਿਹਾ ਕਿ ਸਾਢੇ ਤਿੰਨ ਮਹੀਨੇ ਹੋ ਗਏ ਤੇ ਤੁਸੀਂ ਚੰਡੀਗੜ੍ਹ ਪੁਲਿਸ ਨੇ ਕੀਤਾ ਕੀ ਹੈ ਹਲੇ ਤੱਕ?
ਹੂੰ
ਤੇ ਜੱਜ ਸਾਹਿਬ ਨੇ ਇੱਥੇ ਤੱਕ ਕਿਹਾ ਕਿ ਮੈਂ ਤੁਹਾਡਾ ਲੈਕਚਰ ਸੁਣਨ ਲਈ ਨਹੀਂ ਬੈਠਾ ਇੱਥੇ, don't give me lecture, ਮੈਨੂੰ ਆਹ ਦੱਸੋ ਵੀ ਆਊਟਪੁੱਟ ਕੀ ਹੈਗੀ ਹੈ।
ਹੂੰ
ਕਿਉਂਕਿ ਜੱਜ ਸਾਹਿਬ ਨੇ ਜਦੋਂ ਦੇਖਿਆ ਕਿ ਪਹਿਲੇ ਉਹਨਾਂ ਨੇ ਦੇਖਿਆ ਕਿ ਵਿਕਟਿਮਸ ਨੇ ਦੂਜੀ ਵਾਰੀ ਪਟੀਸ਼ਨ ਫਾਈਲ ਕੀਤੀ ਹੈ, ਉਹਨਾਂ ਉਹਨਾਂ ਇਸ ਚੀਜ਼ ਦੀ ਬੜੀ ਹੈਰਾਨੀ ਪ੍ਰਗਟ ਕੀਤੀ ਕਿ ਵਿਕਟਿਮਸ ਨੂੰ ਦੂਜੀ ਵਾਰੀ ਪਟੀਸ਼ਨ ਲਾਉਣੀ ਪੈ ਗਈ। ਉਹ ਕਹਿੰਦੇ ਪਹਿਲਾਂ ਪੰਜਾਬ ਸਰਕਾਰ ਨਹੀਂ ਕੁਝ ਕਰ ਰਹੀ ਸੀ, ਪੰਜਾਬ ਪੁਲਿਸ ਨਹੀਂ ਕਰ ਰਹੀ ਸੀ, ਤੇ ਤੁਸੀਂ ਵੀ you are in hand in glove with the U T police.
ਹੂੰ
ਕਿਉਂਕਿ ਆਹ ਚੀਜ਼ਾਂ ਜਿਹੜੀਆਂ ਸ- ਦੇਖੋ, ਸਾਨੂੰ ਪੂਰੀ ਆਸ ਸੀ ਕਿ ਚੰਡੀਗੜ੍ਹ ਪੁਲਿਸ ਵਧੀਆ ਇਨਵੈਸਟੀਗੇਸ਼ਨ ਕਰਕੇ ਦੋਸ਼ੀਆਂ ਨੂੰ ਫੜੂਗੀ। ਆ ਤਾਂ ਉਲਟਾ ਇੰਨੇ ਢਿੱਲੇ ਚੱਲ ਰਹੇ ਨੇ, ਇੰਨੇ ਸਲੋ ਚੱਲ ਰਹੇ ਨੇ।
ਹੂੰ
ਗਵਰਨਰ ਸਾਹਿਬ ਨੇ ਤਿੰਨ ਵਾਰੀ ਡੀਜੀ ਨੂੰ ਕਾਲ ਕਰਕੇ ਕਿਹਾ ਵੀ ਤੁਸੀਂ ਇਨਵੈਸਟੀਗੇਸ਼ਨ ਕੰਪਲੀਟ ਕਰੋ, ਵੀ ਕਿਉਂ ਨਹੀਂ ਅਹ, ਤੁਸੀਂ ਇਨਵੈਸਟੀਗੇਸ਼ਨ ਟਾਈਮਲੀ ਕਰ ਰਹੇ?
ਹੂੰ
ਤੇ ਗਵਰਨਰ ਸਾਹਿਬ ਦੇ ਕਹਿਣ ਦੇ ਬਾਵਜੂਦ ਵੀ ਯੂਟੀ ਪੁਲਿਸ ਕੁਝ ਕਰ ਨਹੀਂ ਰਹੀ। ਮੈਂ ਤਾਂ ਹੈਰਾਨ ਹਾਂ।
ਹੂੰ
ਮੈਂ ਇਹਦੇ ਇਸ ਸਿਲਸਿਲੇ 'ਚ ਜਲਦੀ ਮੈਂ ਅਮਿਤ ਸ਼ਾਹ ਜੀ ਕੋਲ ਵੀ ਜਾਣਾ ਹੈਗਾ, ਟਾਈਮ ਲਿਆ ਹੋਇਆ।
ਹੂੰ
ਹੋਮ ਮਿਨਿਸਟਰ ਨੂੰ ਦੱਸਾਂ ਕਿ ਯੂਟੀ ਪੁਲਿਸ ਦਾ ਹਾਲ ਕੀ ਹੈ।
ਹੂੰ
ਆ ਤਾਂ ਇਹ ਜਿਹਾ ਲਾਅ ਐਂਡ ਆਰਡਰ ਚਾਹੀਦਾ ਪੰਜਾਬ 'ਚ ਵੀ ਕੋਈ ਬੰਦਾ ਚੱਪਲ ਨਾ ਚੋਰੀ ਕਰ ਸਕੇ, ਕੋਈ ਕ੍ਰਾਈਮ ਨਾ ਕਰ ਸਕੇ, ਡਰ ਹੋਣਾ ਚਾਹੀਦਾ। ਇੱਕ ਕਰਨਲ ਰੈਂਕ ਦੇ ਆਫੀਸਰ, ਅਸੀਂ ਪਰਿਵਾਰ ਦੇ ਲੋਕ, ਅਸੀਂ ਕਦੇ Patiala ਕੋਰਟ ਜਾਂਦੇ ਆ, ਪਹਿਲਾਂ ਅਸੀਂ ਥਾਣਿਆਂ 'ਚ ਰੁਲਦੇ ਰਹੇ, ਗਵਰਨਰ ਸਾਹਿਬ ਦੇ ਕਹੇ ਤੇ ਐਫ ਆਈ ਆਰ ਹੋਈ, ਤੁਹਾਨੂੰ ਸਾਰਾ ਕੁਝ ਪਤਾ ਹੈ, ਦਿੱਲੀ ਵੀ ਗਏ, ਸਾਰਾ ਕੁਝ ਤੁਹਾਨੂੰ ਤੁਹਾਡੇ ਧਿਆਨ 'ਚ ਸਾਰੀਆਂ ਚੀਜ਼ਾਂ, ਕਿ ਆਮ ਬੰਦੇ ਦਾ ਕੀ ਹਾਲ ਹੋਊਗਾ ਇਸ ਇੱਥੇ। ਮੈਂ ਉਹ ਸੋਚ ਕੇ ਹੈਰਾਨ ਹੁੰਦਾ ਕਿ ਸਾਡੇ ਵਰਗੇ ਪਰਿਵਾਰ ਨੂੰ ਜਸਟਿਸ ਲੈਣ ਲਈ ਇੰਨਾ ਮੁਸ਼ੱਕਤ ਕਰਨੀ ਪੈ ਰਹੀ ਹੈ, ਇੰਨੀ ਲੜਾਈ ਲੜਨੀ ਪੈ ਰਹੀ ਹੈ। ਲੜਾਂਗੇ। ਇੱਕ ਚੀਜ਼ ਆ ਵੀ ਮੈਂ ਤੁਹਾਨੂੰ ਕੈਮਰੇ ਤੇ ਕਹਿਣਾ ਚਾਹੁੰਦਾ, ਲੇਕਿਨ ਅਸੀਂ ਛੱਡਣੇ ਨਹੀਂ ਹੈਗੇ ਆਹ ਦੋਸ਼ੀ ਜਿਹੜੇ ਹੈਗੇ, ਕਿਉਂਕਿ ਜਿੱਥੇ ਇਹਨਾਂ ਨੇ ਕਰਨਲ ਸਾਹਿਬ ਨਾਲ ਕੁੱਟਮਾਰ ਕੀਤੀ, ਉਸ ਤੋਂ ਪਹਿਲਾਂ ਇਹਨਾਂ ਨੇ ਬਾਈ ਸਾਲ ਦਾ ਜਿਹੜਾ ਫੇਕ ਇਨਕਾਊਂਟਰ ਕੀਤਾ ਸੀ ਪਟਿਆਲੇ ਮੰਡੌਰ, ਉਹਦਾ ਵੀ ਅਸੀਂ ਬਦਲਾ ਲੈਣਾ ਇਹਨਾਂ ਤੋਂ, ਇੱਕ ਪਰਸੈਂਟ ਵੀ ਇਹਨਾਂ ਨੂੰ ਛੱਡਣਾ ਨਹੀਂ ਹੈਗਾ। ਸੋਲਾਂ ਤਰੀਕ ਸਾਡੀ ਸੁਣਵਾਈ ਹੈਗੀ ਕਰਨਲ ਸਾਹਿਬ ਵਾਲੇ ਕੇਸ 'ਚ, ਇੱਥੇ ਐਸਪੀ ਸ਼ਡੌਨ ਨੂੰ ਬਾਈ ਨੇਮ ਉਹਨਾਂ ਨੇ ਸੱਦਿਆ ਹੈਗਾ, ਜੱਜ ਸਾਹਿਬ ਨੇ ਕੋਰਟ 'ਚ ਵੀ ਰਿਕਾਰਡ ਲੈ ਕੇ ਆਵੇ। ਦੂਸਰਾ ਸਤਾਰਾਂ ਜੁਲਾਈ ਨੂੰ ਐਨਕਾਊਂਟਰ ਵਾਲੇ ਕੇਸ 'ਚ ਵੀ ਡੇਟ ਹੈਗੀ ਹੈ ਕਿ ਸੀਬੀਆਈ ਇਨਕੁਆਇਰੀ ਨੂੰ ਜਾਣਾ ਚਾਹੀਦਾ, ਤੇ ਸੀਬੀਆਈ ਇਨਕੁਆਇਰੀ ਸੌ ਪਰਸੈਂਟ ਜਾਊਗੀ, ਕਿਉਂਕਿ ਆਹ ਦੋਸ਼ੀ ਸਾਰਾ ਸਾਹਮਣੇ ਹੈ, ਕਿਉਂਕਿ ਉੱਥੇ ਜਿਹੜਾ ਫੇਕ ਐਨਕਾਊਂਟਰ ਕੀਤਾ ਉਹਦੀ ਮੈਡੀਕਲ ਲੀਗਲ ਰਿਪੋਰਟ ਹੈਗੀ ਹੈ ਕਿ ਟੈਟੂਇੰਗ ਹੋਈ ਹੋਈ ਹੈ, ਸਾਰੇ ਪ੍ਰੂਫ ਸਾਹਮਣੇ ਹੈਗੇ ਕਿ ਪੁਲਿਸ ਵਾਲੇ ਫੇਰ ਬਚਾਉਣ ਤੇ ਲੱਗੇ ਹੋਏ ਨੇ। ਦੇਖੋ ਜੀ, ਮੈਂ ਤਾਂ ਦੋ ਹੀ ਚੀਜ਼ਾਂ ਕਹਿਣਾ, ਉੱਪਰ ਰੱਬ ਹੈ, ਥੱਲੇ ਕੋਰਟ ਹੈ, ਹੋਰ ਇੱਥੇ ਇਸ ਧਰਤੀ ਤੇ ਇਨਸਾਫ ਕਿਤੇ ਨਹੀਂ ਬਚਿਆ ਹੈਗਾ। ਬੇੜਾ ਗਰਕ ਹੋਇਆ ਪਿਆ ਪੰਜਾਬ ਦਾ, ਤੇ ਨਾਲ ਮੈਂ ਤਾਂ ਕਹੂੰਗਾ ਚੰਡੀਗੜ੍ਹ ਪੁਲਿਸ ਦਾ ਵੀ ਬੇੜਾ ਗਰਕ ਹੋ ਗਿਆ ਕਿ ਇਹਨਾਂ ਨੂੰ ਐ ਨਹੀਂ ਪਤਾ ਕਿ ਕਰਨਲ ਰੈਂਕ ਦਾ ਆਫੀਸਰ ਆਪਣੇ ਲਈ ਜਸਟਿਸ ਮੰਗ ਰਿਹਾ ਤੇ ਪਰਿਵਾਰ ਨੂੰ ਜਸਟਿਸ ਕਰੀਏ ਅਸੀਂ। ਕੀ ਆ ਝੂਠੇ ਉੱਥੇ ਆ ਕੇ ਸਾਨੂੰ ਕਿਹੜਾ ਨਹੀਂ ਪਤਾ ਲੱਗਦਾ। ਇੱਕ ਸੌ ਚੌਂਹਠ ਦੇ ਬਿਆਨ ਦੂਜਿਆਂ ਨੇ ਦਵਾ ਕੇ, ਝੂਠੇ ਸੱਚੇ ਬਿਆਨ ਦਵਾ ਕੇ ਇੱਕ ਸੌ ਚੌਂਹਠ ਦਾ ਕੀ ਪ੍ਰੂਵ ਕਰਨਾ ਚਾਹੁੰਦੇ? ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਕੈਮਰੇ ਤੇ, ਜਿਹੜੇ ਆ ਲੋਕ ਗਲਤ ਐਵੀਡੈਂਸਸ ਬਣਾ ਰਹੇ ਨਾ, ਉਹਨਾਂ ਨੂੰ ਵੀ ਸੁਪਰੀਮ ਕੋਰਟ ਤੱਕ ਖਿੱਚਾਂਗੇ, ਸੋਚ ਕੇ ਚੱਲਿਓ ਆਪਣਾ, ਚਾਹੇ ਐਸਪੀ ਸ਼ਿਰੌਨ ਹੈ, ਚਾਹੇ ਜਿਹੜਾ ਡੀਜੀਪੀ ਹੋਵੇ, ਇੱਥੇ ਛੱਡਣਾ ਇੱਕ ਨੂੰ ਵੀ ਨਹੀਂ ਹੈਗਾ। ਜਿਹੜਾ ਗਲਤ ਹੋਊਗਾ ਸਖਤ ਤੋਂ ਸਖਤ ਉਹਦੇ ਤੇ ਕਾਰਵਾਈ ਕਰਾਂਗੇ, ਆ ਕਲੀਅਰ ਹੈ।
ਆਖਰੀ ਸਵਾਲ ਤੁਹਾਡੇ ਤੋਂ ਆ ਕਿ ਹੁਣ ਤੁਸੀਂ ਪਹਿਲ ਦੇ ਆਧਾਰ ਤੇ ਕੀ ਮੰਗ ਕਰ ਰਹੇ ਹੋ ਕਿ ਗ੍ਰਿਫਤਾਰੀਆਂ ਹੋਣ ਉਹਨਾਂ ਪੁਲਿਸ ਅਫਸਰਾਂ ਦੀਆਂ ਜਿਹੜੀਆਂ?
ਜੀ, ਤੁਸੀਂ ਇਹ ਦੇਖੋ, ਪੰਜਾਬ ਪੁਲਿਸ ਕੋਲੋਂ ਆਪਾਂ ਇਹ ਜਾਂਚ ਬਾਹਰ ਕਰਾਈ ਸੀ ਕਿਉਂਕਿ ਉਹ ਉਹਨਾਂ ਨੂੰ ਪ੍ਰੋਟੈਕਟ ਕਰ ਰਹੇ ਸੀ। ਹੁਣ ਅੱਜ ਚੰਡੀਗੜ੍ਹ ਪੁਲਿਸ ਨੂੰ ਵੀ ਇੰਨਾ ਦਬਾਅ ਆ ਗਿਆ ਕਿ ਉਹ ਵੀ ਪ੍ਰੋਟੈਕਟ ਕਰਨ ਲੱਗ ਗਈ। ਦੇਖੋ, ਮੈਂ ਨਹੀਂ ਕਹਿੰਦੀ, ਜਿਹੜਾ ਗਿਆਨ ਸਿੰਘ ਹੈ, ਮੇਰੇ ਬੇਟੇ ਨੂੰ ਹਰ ਦੂਜੇ ਦਿਨ ਸਾਨੂੰ ਬੋਲਦੇ ਨਾ ਜੀ ਤੁਸੀਂ ਉੱਥੇ ਆ ਜਾਓ, ਹਰਬੰਸ ਢਾਬੇ ਆ ਜਾਓ ਜੀ, ਕਦੇ ਮੋਬਾਈਲ ਦੇ ਦਿਓ ਜੀ, ਕਦੇ ਸਾਡੀ ਗੱਡੀ। ਤੁਸੀਂ ਮੰਨੋਗੇ ਨਹੀਂ, ਤਿੰਨ ਮਹੀਨੇ ਅਸੀਂ ਚਿੱਠੀ ਲਿਖ ਲਿਖ ਕੇ ਹੁਣ ਜਾ ਕੇ ਜੈ ਸਿੰਘ ਜਿਹੜਾ one of the constable accused ਦੇ ਵਿੱਚ ਹੈ, ਉਹਨਾਂ ਨੂੰ ਉਸਦੀ ਗੱਡੀ ਹੁਣ ਪਿਛਲੇ ਹਫਤੇ ਫਰਾਈਡੇ ਨੂੰ ਇਹਨਾਂ ਨੇ ਜ਼ਬਤ ਕਰੀ ਹੈ। ਨਾ ਉਹਨਾਂ ਦੇ ਫੋਨ, ਸਾਡੇ ਫੋਨ ਤੁਹਾਨੂੰ ਚਾਹੀਦੇ ਨੇ, ਅਸੀਂ ਵਿਕਟਮ ਆ ਗਏ ਹਾਂ, ਤੁਸੀਂ ਸਾਨੂੰ ਪਰੇਸ਼ਾਨ ਕਰ ਰਹੇ ਹੋ, ਤਾਂ ਤੁਸੀਂ ਸਾਨੂੰ ਜੀਣ ਨਹੀਂ ਦੇ ਰਹੇ ਹੋ, ਔਰ ਜਿਨ੍ਹਾਂ ਨੂੰ ਫੜਨਾ ਹੈ ਤੁਸੀਂ ਉਹਨਾਂ ਨੂੰ ਫੜਨ ਦੀ ਤੁਹਾਡੀ ਕੋਈ ਕੋਸ਼ਿਸ਼ ਨਹੀਂ ਹੈ। ਕਿਉਂ? ਕਿਉਂਕਿ ਤੁਹਾਡੇ ਉਹ ਪੁਲਿਸ ਇੰਸਪੈਕਟਰ ਤੁਹਾਡੇ ਤੋਂ ਸੀਨੀਅਰ ਹੈ ਕਿ ਤੇ ਐਦਾਂ ਹੈ। ਮੇਰੇ ਹਸਬੰਡ ਵੀ ਆਈਜੀ ਰੈਂਕ ਦੇ ਹਨ, he is put in thirty years of service and ਉਹਨਾਂ ਦਾ ਰੈਪੂਟੇਸ਼ਨ ਮਿਨਿਸਟਰੀ ਤੇ ਸਾਨੂੰ ਹੋਮ ਮਿਨਿਸਟਰ ਮਿਲੇ, ਉਹ ਕਹਿੰਦੇ ਕਹਿੰਦੇ ਤੁਸੀਂ ਉਹਨਾਂ ਨੂੰ ਦੇਖ ਕੇ ਕਹਿੰਦੇ ਕਹਿੰਦੇ you are a thorough gentleman and ਤੇਰੇ ਨਾਲ ਇਹ ਹੋ ਸਕਦਾ ਤੇ ਕਿਸੇ ਬਾਕੀ ਨਾਲ ਕੀ ਹੋ ਸਕਦਾ।
ਮਤਲਬ ਪੰਜਾਬ ਪੁਲਿਸ ਨੇ ਹੋਰ ਮਤਲਬ ਜੋ ਗੰਦ ਮਚਾਇਆ ਹੋਇਆ ਪੰਜਾਬ 'ਚ, ਇਸ ਨੂੰ ਖਤਮ ਕਰਨ ਦੀ ਲੋੜ ਹੈ, ਨਹੀਂ ਤੇ ਚੁਰਾਸੀ ਐਂਡ ਪੰਜਾਬ ਵਿੱਚ ਬਰਬਾਦੀ ਛਾ ਜਾਏਗੀ। I only will last say one thing ਕਿ ਵੀ ਐਕਸਪੈਕਟਡ ਕਿ we will get justice at least ਜਦੋਂ ਸ਼ਿਫਟ ਹੋਇਆ ਸੀ ਕੇਸ। ਤੁਸੀਂ ਦੇਖਿਆ ਹੋਣਾ, ਮੈਂ ਹਰ ਇੱਕ ਕੋਰਟ ਦੀ ਹਰ ਇੱਕ ਹੀਅਰਿੰਗ ਤੇ, ਮੈਂ ਇੱਕ ਬਿਜ਼ਨਸ ਕਰਦੀ ਹੋਈ ਲੇਡੀ ਸੀ, ਇੱਕ ਸੌ ਵੀਹ ਦਿਨ, ਚਾਰ ਮਹੀਨੇ ਤੋਂ ਮੈਂ ਆਪਣਾ ਕੰਮ ਨਹੀਂ ਦੇਖਿਆ, ਮੈਂ ਆਪਣਾ ਘਰ-ਬਾਰ ਨਹੀਂ ਦੇਖਿਆ, ਮੈਂ ਕੋਰਟਾਂ ਤੇ ਕਚਹਿਰੀਆਂ 'ਚ ਫਿਰ ਰਹੀ ਹਾਂ ਕਿ ਇਹਨਾਂ ਨੂੰ ਮੈਨੂੰ ਜਸਟਿਸ ਮਿਲ ਜਾਏ। ਅਗਰ ਅਸੀਂ ਗਲਤ ਹੁੰਦੇ ਤੇ ਤੁਸੀਂ ਲੱਗ ਰਿਹਾ ਕਿ ਅਸੀਂ ਆਪਣਾ ਪੈਸਾ, ਟਾਈਮ, ਆਪਣੀ ਇੱਜ਼ਤ ਸਾਰੀ ਅਸੀਂ ਰੋਲ ਕੇ ਰੱਖੀ ਹੋਈ ਹੈ।
ਹੂੰ
ਸਾਡੀ ਇੱਜ਼ਤ ਰੋਲ ਦਿੱਤੀ। ਜਿਹੜੀ ਅਸੀਂ ਯੂਨੀਫਾਰਮ ਪਾਉਂਦੇ ਹਾਂ, ਉਸ ਦੀ ਵਜ੍ਹਾ ਨਾਲ ਲੜ ਰਹੇ ਹਾਂ ਅੱਜ।
ਹੂੰ
ਉਹ ਹਰ ਇੱਕ ਵਰਦੀ ਤੇ ਦਾਗ ਲਾਇਆ ਇਹਨਾਂ ਨੇ, ਉਸ ਦਾਗ ਨੂੰ ਮਿਟਾਉਣ ਲਈ ਲੜ ਰਹੇ।
ਧੰਨਵਾਦ ਜੀ ਗੱਲਬਾਤ ਕਰਨ ਲਈ।
Thank you.
ਤਾਂ ਹੁਣ ਦੇਖਣਾ ਹੋਏਗਾ ਕਿ ਕੋਰਟ ਅੱਗੇ ਕਿਸ ਤਰੀਕੇ ਨਾਲ ਸੁਣਵਾਈ ਕਰਦਾ, ਕੀ ਆਰਡਰ ਕਰਦਾ, ਲੇਕਿਨ ਹਾਲ ਫਿਲਹਾਲ ਇਹ ਜ਼ਰੂਰ ਹੈਗਾ ਕਿ ਇਨਸਾਫ ਪੰਜਾਬ ਪੁਲਿਸ ਤੋਂ ਵੀ ਨਹੀਂ ਮਿਲਿਆ ਤੇ ਇਨਸਾਫ ਹਾਲੇ ਤੱਕ ਚੰਡੀਗੜ੍ਹ ਪੁਲਿਸ ਤੋਂ ਵੀ ਮਿਲਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਵੀਰ, PTC News, ਚੰਡੀਗੜ੍ਹ।